पंचायती चोणा आ गई बस किसी भी समय ना न हो सकता है और दशहरे तो लग मैं लगता है कलेक्शन कमीशन करूगा यानी कि पंद्रह सोलह सतारा सठारह उन्नीस अक्टूबर के नेायत बारे बेनती करनी चाहना पहली गलता चंगे पढ़े लिखे बंदे ਮੁੰਡੇ ਚੰਗੇ ਮੁੰਡੇ ਸਾਰੇ ਦੇ ਹਿੱਸਾ ਸਰਪੰਚ ਦੀ ਡਾਇਰੈਕਟ ਚੋਣ ਹੋਊਗੀ ਮੈਂਬਰਾਂ ਦੇ ਲੱਗ ਲੱਗ ਹੋਊਗੀ ਤੇ ਕਿਸੇ ਚੋਣ ਨਿਸ਼ਾਨ ਤੇ ਕਿਸੇ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਲੱਗ ਸਕਦਾ ਉਹ ਨਾ ਰੋਣਾ ਪੈਂਦਾ ਲੜਾਈ ਹੋ ਜਾਂਦੀ ਹੈ ਧੜੇ ਬਣ ਜਾਂਦੇ ਹੈ ਮੈਂ ਚਾਹਣਾ ਸਰਪੰਚ ਕਿਸੇ ਪਾਰਟੀ ਦਾ ਨਾ ਹੋਵੇ ਸਰਪੰਚ ਪਿੰਡ ਦਾ ਹੋਵੇ ਬਾਜ ਬੋਟਾ ਮਿਲੀ ਜਿਹੜੀ ਮਰਜ਼ੀ ਪਾਰਟੀ ਨਾਲ ਚਾਰਜੋਟਾ ਡੈਮੋਕਰੇਟ ਕਰਾਈ ਤੇ ਜੇ ਕਿਤੇ ਸਰਬਸੰਮਤੀ ਕਰ ਲੋ ਸਾਰੇ ਪਿੰਡ ਦੀ ਪੰਚਾਇਤ ਤੇ ਵਿਅਕਤ ਮੈਂਬਰ ਤੇ ਕਿ ਸਰਪੰਚ ਸਾਡੀ ਦਾ ਸਾਰਾ ਸਹਿਮਤੀ ਹੈ ਜੀ ਤਾਂ ਉਸ ਪਿੰਡ ਨੂੰ 5 ਲੱਖ ਰੁਪਿਆ ਨਗਦੇ ਨਾਲ ਸਰਕਾਰ ਵੱਲੋਂ ਤੇ ਨਾਲ ਸਟੇਡੀਅਮ ਸਕੂਲ ਨਾ ਲੱਗਦੀ ਨਿਕ ਜਾ ਜੋ ਵੀ ਉਹ ਪਿੰਡ ਕਹੂਗਾ ਉਹ ਬਣਤੀਓ ਇਹ ਹੌਸਪਟਲ ਤੇ ਕਿਉਂ ਕੀ ਮਤਾ ਪਾ ਕੇ ਦਿੰਦੇ ਨੇ ਜੇ ਸਰਪੰਚਾਂ ਦੀ ਗੱਲ ਕਰੋਗੇ ਕਿਉਂਕਿ ਮੈਨੂੰ ਇਹ ਐ 30-30 ਲੱਖ ਦੇ 40-40 ਲੱਖ ਦੇ ਖਰਚੇ ਹੋ ਜਾਂਦੇ ਵੱਡੇ ਪਿੰਡਾਂ 'ਚ ਜਲੇਬੀਆਂ ਅੱਡ ਜਦੋਂ ਉਹਦਾ ਮੂੰਹ ਤੁਸੀਂ ਦੇਖ ਲਿਓ ਕਦ ਜਦੋਂ ਅਨਾਉਂਸਮੈਂਟ ਹੋਊਗੀ ਕਿ ਉਹ ਦਿਨਾਂ 'ਚ ਇੱਕ ਦੂਜੇ ਨੂੰ ਕਹਿਣ ਲੱਗ ਜਾਣਗੇ ਸਰਪੰਚ ਪਹਿਲੀ ਨਾਂ ਤਾਂ ਲੱਗਣਾ ਹੈ ਸਰਪੰਚ ਉਹਨਾਂ ਨੇ ਤਾਂ ਸ਼ੁਰੂ ਕਰਤੀ ਆਪਾਂ ਲੈਟਾ ਲੈ ਦਾ ਸੋਈ ਕਾਣ ਲੀਟਾ ਇਹ ਵੀ ਦੱਸੋ ਕਿ ਸਰਪ ਕੋ ਇਲੈਕਸ਼ਨ ਦੇ ਬਿਸ਼ੇ ਨਹੀਂ ਕਹਿ ਵੀ ਇੰਨੀ ਤਰੀਕਾ ਸ਼ੁਰੂ ਕਰਦੀ ਹੈ ਉਹ ਨਹੀਂ ਲੈਟਾ ਤੇ ਨਾਲੇ ਐਤ ਕੀ ਲੋਕਾਂ ਦਾ ਪੈਸਾ ਬਦਲਿਆ ਹੋਇਆ ਦੇ ਸੀਦੋਂ ਸੀਧਾ ਇਹਤ ਕੀ ਹੈ ਕੰਮ ਅੰਗਰੇਜ਼ੀ ਹੈ ਕਿਤਾ ਇਹ ਯਾਰ ਜੇ ਨਾ ਹੋਵੇ ਪਿੰਡਾਂ ਚ ਉਹ ਹੀ ਪੈਸੇ ਪਿੰਡ ਤੇ ਲੱਗ ਜਾਣਗੇ ਉਡੀ ਜਿਹੜਾ 20 ਲੱਖ ਲਾਉਂਗੇ ਉਹਦੇ 10-10 ਲੱਖ ਵੈਸੀ ਦੇ ਦੋ ਪਿੰਡ ਨੂੰ ਪੰਚਾਇਤ ਨੂੰ দান ਕਰਦੇ ਹੋ ਪੰਜ ਸਾਡੇ ਵਾਲੇ ਪਾਸੇ ਆ ਲਿਓ ਬਾਕੀ ਤੁਹਾਨੂੰ ਗਰਾਂਟਾ ਹੋਰ ਦੇ ਦਾਂਗੇ ਪਿੰਡ ਦਾ ਨਾਮ ਬਦਲ ਜਾਊਗੀ ਨਾ ਰੱਟਕ ਵੰਜਾ ਦੇ ਪਰਚੇ ਨਹੀਂ ਹੋਣਗੇ ਨਾ ਲੜਾਈਆਂ ਨਹੀਂ ਹੋਣਗੀਆਂ ਸਵੀਕਾਰ ਕਰਕੇ ਸਹਿਮਤੀ ਕਰ ਲਓ ਤਾਂ ਬਾਤ ਨਹੀਂ ਹੈ ਨਹੀਂ ਤਾਂ ਸ਼ਾਂਤੀ ਨਾਲ ਜੇ ਇਲੈਕਸ਼ਨ ਵੀ ਲੜਨੀ ਹੋਵੇ ਹੈ ਕਰਉਣਾ ਸ਼ਾਂਤੀ ਨਾਲ ਲੜੋ ਚੰਗੇ ਬੰਦਿਆਂ ਨੂੰ ਮੂਹਰੇ ਲੈ ਕੇ ਉਹ ਪਿੰਡ ਦਾ ਹੀ ਬੰਦਾ ਹੈ ਇਹ ਚਿੱਤ ਦਿਖੋ ਐਮਐਲਏ ਵੀ ਤਾਂ ਪੁੱਛ ਕਹਿ ਸਕਦਾ ਯਾਰ ਪਤਾ ਨਹੀਂ ਸੀ ਕਹ ਹੈ ਜਾਂ ਨਿਕਲੂਗਾ ਮੱਸੀ ਕਹ ਜਾਣਦੇ ਸੀ ਐਮਪੀ ਵੀ ਕਹਿ ਸਕਦਾ ਯਾਰ ਕਹ ਹੈ ਜਾਂ ਨਿਕਲੂਗਾ ਨੁਕੜਾ ਪਤਾ ਸੀ ਹਨਾ ਤੇ ਮੁੱਖ ਮੰਤਰੀ ਵਾਸਤੇ ਵੀ ਮੰਤਰੀ ਵਾਸਤੇ ਕਹਿ ਸਕਦਾ ਪਰ ਸਰਪੰਚ ਤਾਂ ਕੋਈ ਕਹਿ ਸਕਦੇ ਸਾਰਾ ਪਿੰਡ ਜਾਣਦਾ ਹੁੰਦਾ ਨੂੰ ਕਿ ਕਹਿਣਾ ਜੇ ਹੁਣ ਜਿਹੜਾ 40 ਲੱਖ ਲਾਊਗਾ ਉਹ 40 ਲੱਖ ਕੱਢੂ ਕਿਥੋਂ ਮੈਨੂੰ ਇਹ ਸਮਝ ਵੀ ਨਹੀਂ ਪਹਿਲਾਂ ਤਾਂ ਹਰ ਕੱਢ ਲੈਣਾ ਮੈਂ ਉਹ 40 ਲੱਖਾਂ ਨੂੰ ਹੱਤ ਮੰਨ ਕੇ ਬੇਨਤੀ ਕਰਨਾ ਇੱਥੇ ਕੀ ਨਾ ਪੰਗਾ ਲੈ ਲੈ ਕਿ ਮੈਂ ਇੱਥੇ ਇਤਨੇ ਪੈਸੇ ਨਾ ਖਾਂਦੇ ਨਾ ਖਜਾਤਾ ਪੰਜਾਹ ਤਾਂ ਪੈਸੇ ਖਾਂਦੇ ਨਾ ਕਿਤੇ ਕਹਾਂ ਉਹ 40 ਲੱਖ ਕੇ 80 ਕੱਢਾਂਗੇ ਉਹ ਜਮਾਨੇ ਚੱਲੇ ਸ਼ਾਂਤੀ ਕਰ ਲੋ ਜਾ ਕੇ ਚੰਗੇ ਬੰਦਿਆਂ ਨੂੰ ਚੁਰ ਕੇ ਆ ਪੰਚਾਇਤਾਂ ਬਣਾਓ ਚੰਗੀਆਂ ਪੜ੍ਹੀਆਂ ਲਿਖੀਆਂ ਪੰਚਾਇਤਾਂ ਬਣਾਓ ਜਿਹੜੀਆਂ ਪਿੰਡ ਪ੍ਰਤੀ ਵਿਕਾਸ ਪ੍ਰਤੀ ਜਿਹੜੀਆਂ ਬਚਨ ਵੱਧ